ਅਮੀ ਤੱਕ ਨਹੀਂ ਹੋਤਰੀ ਇਹ ਅੱਜ ਇੱਥੇ ਅਸੀਂ ਆਏ ਸੀਗੇ ਇੱਥੇ ਧਰਨਾ ਲੱਗਿਆ ਹੋਇਆ ਸੀਗਾ ਇੱਕ ਦੁਖਮਈ ਘਟਨਾ ਹੋਈ ਸੀ ਜਿਹਦੇ ਵਿੱਚ ਜੱਗੂ ਭਗਵਾਨਪੁਰੀਆ ਜੀ ਦੀ ਮਾਤਾ ਦਾ ਤੇ ਉਹਨਾਂ ਦੇ ਇੱਕ ਰਿਸ਼ਤੇਦਾਰ ਦਾ ਕੱਲ ਮਰਡਰ ਹੋ ਗਿਆ ਸੀਗਾ ਥੈਟ ਇਜ਼ ਵੈਰੀ ਅਨਫੋਰਚੂਨੇਟ ਸੀਗੀ ਇਨਸੀਡੈਂਟ ਉਹਦੇ ਵਿੱਚ ਪਿੱਛੇ ਇਹਨਾਂ ਨੇ ਅੱਜ ਧਰਨਾ ਲਗਾਇਆ ਸੀਗਾ ਤੇ ਇੱਕ ਕੰਪਲੇਂਟ ਕੱਲ ਇਹਨਾਂ ਨੇ ਦਿੱਤੀ ਸੀਗੀ ਅੰਗੇਜਡ ਫਾਰਮਰ ਮਿਨਿਸਟਰ ਸੁਖਿੰਦਰ ਢਿੱਪੀ ਸੀਐਮ ਡਾਕਟਰ ਸੁਖਿੰਦਰ ਸੋਰੀ ਸੁਖਿੰਦਰ ਸਿੰਘ ਰੰਧਾਵਾ ਐਂਡ ਹਿਸ son ਤੇ ਹੋਰ ਵੀ ਉਹਨਾਂ ਦੇ ਨਾਮ ਲਿਖਾਏ ਸੀਗੇ ਤੇ ਅੱਜ ਇੱਕ ਡੀਡੀਆਰ ਆਫਟਰ ਧਰਨਾਵਾਸ ਲੇਟ ਇੱਕ ਜੀਡੀ ਨੰਬਰ 2628625 ਦੇ ਵਿੱਚ ਇਹਨਾਂ ਨੇ ਕੱਟ ਦਿੱਤੀ ਗਈ ਹੈ ਜਿਹਦੇ ਵਿੱਚ ਉਹਨਾਂ ਨੇ ਸਾਡੀ ਐਪਲੀਕੇਸ਼ਨ ਰিসিਵ ਕਰ ਲਈ ਹੈ ਤੇ ਉਹਦੇ ਵਿੱਚ ਇਹਨਾਂ ਨੇ 3 ਹਫ਼ਤੇ ਦਾ ਟਾਈਮ ਸਾਨੂੰ ਲਿਖ ਕੇ ਦਿੱਤਾ ਵੀ ਅਸੀਂ 3 ਹਫ਼ਤੇ ਦੇ ਵਿੱਚ ਐਕਸ਼ਨ ਦੇ ਖਿਲਾਫ ਜੋ ਵੀ ਹੋਏਗਾ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਅਸੀਂ ਜੋ ਵੀ ਹੋਏਗਾ ਉਹਦਾ ਰਿਜ਼ਲਟ ਅਸੀਂ ਤੁਹਾਨੂੰ ਦੇ ਦਾਂਗੇ ਸਿਕਿਉਰਟੀ ਦੀ ਗੱਲ ਚੱਲੀ ਹੈ ਤੇ ਜੇ ਨਹੀਂ ਦੇਣਗੇ ਕੋਈ ਗੱਲ ਨਹੀਂ ਹੋਵੇਲ ਹੈਡ ਟੂਵਰਡਸ ਹਾਈ ਕੋਰਟ ਜੇ ਸਾਨੂੰ ਨਾ ਮਿਲੀ ਕਿਉਂਕਿ ਉਹਦੀ ਜਾਨ ਨੂੰ ਦੇਖੋ ਉਹਨਾਂ ਦੀ ਜਾਨ ਨੂੰ ਖਤਰਾ ਹੈ ਇਸ ਟਾਈਮ ਕਿਉਂਕਿ ਉਹਨਾਂ ਦੇ ਜਿਹੜੇ ਕੋਈ ਰਹਿ ਗਏ ਨੇ ਸਿਸਟਰ ਜਿਹੜੇ ਡਿਸੀਜ਼ ਨੇ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ ਗੈਂਗਵਾੜਾ ਹੋਣ ਦਾ ਇੱਕ ਡਰਾ ਇਸ ਕਰਕੇ ਉਹਨਾਂ ਦੀ ਸਿਕਿਉਰਟੀ ਇਸ ਟਾਈਮ ਜ਼ਰੂਰੀ ਹੈ ਪ੍ਰੈਫਰੈਂਸ ਤੇ ਦੇਣੀ ਚਾਹੀਦੀ ਹੈ ਪੁਲਿਸ ਨੂੰ ਪਰਿਵਾਰ ਹੁਣ ਪੂਰੀ ਤਰ੍ਹਾਂ ਸਹਿਮਤ ਹੈ ਜੀ ਇਸ ਕਾਰਵਾਈ ਫੈਮਿਲੀ ਇਸ ਪੁਲਿਸ ਸੈਟੀਸਫਾਈਡ ਫੈਮਿਲੀ ਇਸ ਪੁਲਿਸ ਸੈਟੀਸਫਾਈਡ ਕਿਉਂਕਿ ਉਹਨਾਂ ਨੇ ਸਾਰਾ ਇਹ ਪੁਲਿਸ ਨਾਲ ਗੱਲਬਾਤ ਕਰਕੇ ਕਲੀਅਰ ਕਰਕੇ ਮੀਡੀਆ ਨਾਲ ਸਾਰਾ ਕੁਝ ਕਰਕੇ ਮੀਡੀਆ ਦੇ ਸਾਹਮਣੇ ਅਸੀਂ ਤਾਂ ਹੀ ਇਹ ਦੇ ਰਹੇ ਹਾਂ ਉਹਨਾਂ ਟਾਈਮ ਤੋਂ ਹਾਈਲਾਈਟਿੰਗ ਕੀ ਹੈ ਜੀ ਹਨ ਉਹਨੂੰ ਇਹ ਚੀਜ਼ ਇੰਟੈਲੀਜੈਂਸ ਦੀ ਟੀਮ ਆਉਗਿਆ ਸਾਮਯੂਗਾਈਆ ਉਹਨੂੰ ਇਹ ਚੀਜ਼ੇ ਟਾਈਮ ਲੱਗਣਾ ਤੇ ਉਹ ਸਾਨੂੰ ਉਹਨਾ ਟਾਈਮ ਦੋ ਜਦੋਂ ਉਹ ਇੱਕ ਨੂੰ ਲੰਭਾਏ ਤੁਹਾਡਾ ਕਿਹੜਾ ਰਿਸ਼ਤੇਦਾਰ ਸੀ ਮੇਰਾ ਰੀਅਲ ਬ੍ਰਦਰ ਹੈ ਕਰਨ ਬੀ ਸਿੰਘ ਠੀਕ ਹੈ ਲੱਗਦਾ ਹੈ ਇਹਨਾਂ ਸਾਹਿਬ ਮਿਲ ਰਹੇ ਹੋਲੇ ਬਾਤ ਕਿ ਜਲੋ ਆਏ ਆ ਆਪ ਦਾ ਨਾ ਵੀ ਲਾਇਆ ਵਾ ਹਾਨੂੰ ਚੇਰ ਤੇ ਬੈਠੇ ਤੁਹਾਡੇ ਸਾਹਮਣੇ ਨੇ ਹਲਕੋਨ ਸਕੀਮ ਦਵਾਏ ਕਿ ਸਾਨੂੰ 15 ਦਿਨ ਦਾ ਥੋੜਾ ਟਾਈਮ ਤੇ ਦਿਓ ਲੈਟਰ ਚ ਕੀ ਲਿਖਿਆ ਗਿਆ ਹੈ ਲੈਟਰ ਦੇ ਵਿੱਚ ਸਰ ਤੁਹਾਨੂੰ ਕੋਈ ਗੱਲ ਨਹੀਂ ਉਹਨਾਂ ਨੇ ਉਹ ਸਟੈਪ ਲਈ ਹੋਈ ਆ ਤੁਹਾਨੂੰ ਰਿਕਵੈਸਟ ਕਰਨਾ ਹੈ ਕਿ ਸਰਕੂਲੇਟ ਹੋ ਜਾਵੇ ਹਾਂਜੀ ਹਾਂਜੀ ਉਹਨਾਂ ਨੇ ਹਾਨੂੰ ਨਹੀਂ ਨਹੀਂ ਤੁਹਾਨੂੰ ਉਹ ਜਿੰਦਾ ਇਹਨਾਂ ਦੇ ਦਿਵਾਤਾ ਹੋਏਗਾ ਸਾਡੇ ਪ੍ਰਧਾਨ ਸਾਹਿਬ ਤੁਸੀਂ ਸੰਸਕਾਰ ਕਰ ਹਾਂਜੀ ਸਿਰਫ ਅਸੀਂ ਗੱਲ ਕਰ ਰਹੇ ਹਾਂ ਕੌਣ ਆ ਰਿਹਾ ਵਿਦੇਸ਼ ਤੋਂ ਕੋਈ ਆ ਰਿਹਾ ਹਾਂਜੀ ਮੇਰੇ ਬਰਦਰ ਹੈ ਛੋਟਾ ਹੈ ਮੇਰਾ ਭਰਾ ਅਯੋਧਿਆ ਕਰਕੇ ਰਹਿੰਦਾ ਹੈ ਉਹਨੇ ਜੀ ਕੋਈ ਉਹਦੇ ਲਈ ਵੀ ਕੋਈ ਸੁਰੱਖਿਆ ਮੰਗੀ ਤੁਸੀਂ ਨਹੀਂ ਅਸੀਂ ਕੋਈ ਸੁਰੱਖਿਆ ਨਹੀਂ ਕੋਈ ਨਹੀਂ ਹਾਲੇ ਤੱਕ ਮੰਗੀ ਇਹਨਾਂ ਨੇ ਹਮੇ ਇੱਕ ਟਰੱਸਟ ਦਵਾਇਆ ਤੁਹਾਨੂੰ ਟਾਈਮ ਦੋ ਅਸੀਂ ਇਹਨੇ ਦਿਨਾਂ ਵਿੱਚ ਤੁਹਾਨੂੰ ਕਾਰਵਾਈ ਕਰਕੇ ਦੱਸਾਂਗੇ ਅਸੀਂ ਇਹਨਾਂ ਦੇ ਯਕੀਨ ਤੋਂ ਹੀ ਧਰਮਾਤ ਕਰ ਹਾਂ ਅੱਛਾ ਜੀ ਉਹਨਾਂ ਨੇ ਅਸੀਂ ਤੇ ਆਇਆ ਚੀਜ਼ ਦੇ ਨਾਲ ਹਾਂ ਸਾਰੀ ਸਭ ਦੇ ਆਖਰ ਜਾਂ ਕੋਈ ਸੰਦੇਸ਼ ਜਾਂ ਸਿੱਧਾ ਮੰਗਿਆ ਆ ਅੱਜ ਇਹ ਜਿਹੜੀ ਹੈ ਨਾ ਇਹਦੇ ਨਾਲ ਹੰਨ ਮਿਸ਼ਵਾਦ ਗਾਤਾ ਤੇ ਜਾਵਦੇ ਕਾਰਨ ਹੋਊਗੀ 15 ਦਿਨਾਂ ਦੇ ਚਾਹ ਦਾ ਸਾਰਾ ਕੁਝ ਨੰਨ ਸਬੂਤ ਕਰਾ ਦੇ ਜੇ ਸਕਿਉਰਟੀ ਮਿਲੀ ਹੈ ਜੀ ਹਾਂ ਜੀ ਕਿੰਨੀ ਸਕਿਉਰਟੀ ਮਿਲੀ ਸੀ ਇਹ ਨਹੀਂ ਮਿਲ ਵਜੇ ਪਤਾ ਕਿੰਨੀ ਹੈ ਉਹ ਕਮਰੇ ਲਈ ਕਿ ਭੋਲੇ ਬੇਟੇ ਮਿਲਿਆ ਹੈ ਜੀ ਬੇਟਾ ਪਰ ਮੇਰਾ ਬੇਟਾ ਮੇਰਾ ਤਾਂ ਮੈਨਾਂ ਲੱਗੇ ਖੜੀ ਆ ਮਾਪੇ ਦੀ ਆ ਹਾਂ ਮਾਪੂ ਜਾਂ ਬੇਟਾ ਲੱਗੇ ਹੋਏ ਨੇ ਆ ਕੋਈ ਕਹੀ ਹੈ ਠੀਕ ਆ ਤਾਂ ਹੁਣ ਦਰਨਾ ਖਤਮ ਕਰ ਦਿੱਤਾ ਗਿਆ ਹਾਂ ਜੀ ਸ਼ੈਲેશ ਜੀ ਜਦ ਤੈਨਂ ਨੋੜ ਪਾਉਂਗੇ ਤੇ ਪੇਰ ਲਾਵਾਂ ਮੂਹਰ ਤੱਕ ਦੀ ਕਾਰਵਾਈ ਤੋਂ ਪੁਲਿਸ ਸੈਟੀਸਫਾਈ ਤੁਸੀਂ ਤੁਹਾਨੂੰ ਉਹਨੇ ਜਿਹੜੇ ਸਾਨੂੰ ਉਹਨਾਂ ਨੇ ਹਮਨ ਸਾਥ ਦੁਆਇਆ ਵਾ ਜਿਹਨੇ ਦੁਆਇਆ ਉਹ ਸਾਨੂੰ ਤਾਂ ਸਹੀ ਲੱਗਦਾ ਵਾ ਅੱਗੇ ਹੁਣ ਜੇ ਜਿਤਰਾ ਇਹ ਚੱਲਣਗੇ ਸਹੀ ਚੱਲਣਗੇ ਸਹੀ ਚੱਲਾਂਗੇ ਜੇ ਬਾਅਦ ਵਿੱਚ ਇਹ ਸਾਹਨ ਖਰਾਬ ਕਰਦੇ ਆ ਆਪਾਂ ਵੇਖਣ ਲਾਵਾਗਾ ਪਰ ਵੇਖਣ ਤੇ ਆਂਦਾ ਨਾ ਤੋ ਉਹਨਾਂ ਨੇ ਆ ਜਿਹ ਜਾਣਾ ਹੈ ਉਹਨਾਂ ਦੇ ਉਹ ਜਿਹੜੀ ਹੈਗੀਆਂ ਐਫਆਈਆਰ ਲਈ ਕੀਤੀ ਆ 185 ਉਹਨਾਂ ਸੈਟੀਸਫਾਈ ਹੋਇਆ ਜਿਹੜੀ ਉਹ ਐਪਲੀਕੇਸ਼ਨ ਦਾ ਬਾਰ ਬਾਰ ਪਾ ਰਹੇ ਆ ਉਹਦਾ ਜਿਹੜਾ ਆ ਉਹ ਉਹ ਉਹਦੇ ਵਿੱਚ ਹੀ ਕਰਕੇ 185 ਦੇ ਵਿੱਚ ਜੁਰਮ ਕਰਵਾ ਉਹਦੀ ਜਿਹੜੀ ਇਨਕੁਆਇਰੀ ਕਰਕੇ ਜੋ ਵੀ ਹੋਏਗਾ ਉਹ ਤੇ ਸਿਕਿਉਰਟੀ ਕਿਤੇ ਦਿੱਤੀ ਗਈ ਇਹਨਾਂ ਨੂੰ ਇਹਨਾਂ ਦਾ ਦੋ ਬੰਦਾ ਹੁੰਦੇ ਦੋ ਬੰਦੇ ਜ਼ਰੂਰੀ ਹੈ ਅੱਛਾ